ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ। ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਲਈ ਮੇਰੇ ਪਿਤਾ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ ਮੇਰੇ ਖੁਦਾਵੰਦ ਮਹਾਨ ਪਿਤਾ। ਅੱਜ ਦਾ ਵਚਨ ਤੇਰੇ ਵੱਲੋਂ ਹੋਵੇ, ਪਵਿੱਤਰ ਆਤਮਾ ਜੀ ਅਗਵਾਈ ਕਰਨੀ। ਪ੍ਰਾਰਥਨਾ ਪ੍ਰਭੂ ਯਿਸੂ ਨਾਸਰੀ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਦਾ ਟੌਪਿਕ ਹੈ ਆਗਿਆਕਾਰੀ ਦੀਆਂ ਬਰਕਤਾਂ। ਜਦ ਆਪਾਂ ਵਿਵਸਥਾ ਸਾਰ 7 ਦਾ 12 ਤੋਂ 15 ਤੱਕ ਪੜ੍ਹਦੇ ਹਾਂ, ਇਸ ਵਿੱਚ ਕੀ ਲਿਖਿਆ? ਅਜਿਹਾ ਹੋਵੇਗਾ ਕਿ ਇਸ ਕਾਰਨ ਕਿ ਤੁਸੀਂ ਇਹਨਾਂ ਕਾਨੂੰਨਾਂ ਨੂੰ ਸੁਣਦੇ ਅਤੇ ਪੂਰਾ ਕਰਦੇ, ਉਹਨਾਂ ਦੀ ਪਾਲਣਾ ਕਰਦੇ ਹੋ, ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਉਸ ਨੇਮ ਨੂੰ ਅਤੇ ਉਸ ਦਇਆ ਨੂੰ ਜਿਹੜੀ ਉਸਨੇ ਤੁਹਾਡੇ ਪੁਰਖਿਆਂ ਨਾਲ ਸਹੁੰ ਖਾ ਕੇ ਕੀਤੀ ਸੀ, ਕਾਇਮ ਰੱਖੇਗਾ। ਉਹ ਤੁਹਾਡੇ ਨਾਲ ਪ੍ਰੇਮ ਕਰੇਗਾ, ਤੁਹਾਨੂੰ ਬਰਕਤ ਦੇਵੇਗਾ ਅਤੇ ਤੁਹਾਡਾ ਵਾਧਾ ਕਰੇਗਾ। ਉਹ ਤੁਹਾਡੀ ਕੁੱਖ ਦੇ ਫਲ, ਤੁਹਾਡੀ ਜ਼ਮੀਨ ਦੇ ਫਲ, ਤੁਹਾਡੇ ਅੰਨ, ਤੁਹਾਡੀ ਨਵੀਂ ਮੱਧ, ਤੁਹਾਡੇ ਤੇਲ ਨੂੰ, ਚੋਣਿਆਂ ਦੇ ਬੱਚਿਆਂ ਨੂੰ ਅਤੇ ਇੱਜੜ ਦੇ ਲੇਲਿਆਂ ਨੂੰ ਉਸ ਜ਼ਮੀਨ ਉੱਤੇ ਜਿਸ ਨੂੰ ਦੇਣ ਦੀ ਸਹੁੰ ਉਸਨੇ ਤੁਹਾਡੇ ਪੁਰਖਿਆਂ ਨਾਲ ਖਾਧੀ ਸੀ, ਬਰਕਤ ਦੇਵੇਗਾ। ਤੁਸੀਂ ਸਾਰੀਆਂ ਕੌਮਾਂ ਵਿੱਚੋਂ ਮੁਬਾਰਕ ਹੋਵੋਗੇ। ਤੁਹਾਡੇ ਵਿੱਚੋਂ ਨਾ ਕੋਈ ਪੁਰਖ ਅਤੇ ਨਾ ਕੋਈ ਇਸਤਰੀ ਬੇਔਲਾਦ ਰਹੇਗੀ ਅਤੇ ਨਾ ਹੀ ਤੁਹਾਡੇ ਡੰਗਰਾਂ ਵਿੱਚੋਂ ਕੋਈ। ਯਹੋਵਾ ਤੁਹਾਡੀਆਂ ਸਾਰੀਆਂ ਬਿਮਾਰੀਆਂ ਤੁਹਾਡੇ ਤੋਂ ਦੂਰ ਕਰ ਦੇਵੇਗਾ ਅਤੇ ਮਿਸਰ ਦੇ ਸਾਰੇ ਬੁਰੇ ਰੋਗ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ। ਹਾਲੇਲੂਇਆ। ਕੀ ਲਿਖਿਆ ਵਚਨ ਦੇ ਵਿੱਚ? ਜੇ ਤੁਸੀਂ ਇਹਨਾਂ ਕਾਨੂੰਨਾਂ ਨੂੰ ਸੁਣਦੇ ਅਤੇ ਪੂਰਾ ਕਰਦੇ, ਉਹਨਾਂ ਦੀ ਪਾਲਣਾ ਕਰਦੇ ਹੋ, ਤਾਂ ਤੁਹਾਡਾ ਪਰਮੇਸ਼ਰ ਯਹੋਵਾ ਜੋ ਸਹੁੰ ਸਾਡੇ ਬਾਪ ਦਾਦਿਆਂ, ਸਾਡੇ ਪੁਰਖਿਆਂ ਨਾਲ ਖਾਧੀ ਸੀ, ਉਹ ਦਇਆ ਸਾਡੇ ਤੇ ਬਣਾਈ ਰੱਖੇਗਾ ਅਤੇ ਉਹਨੂੰ ਪੂਰਾ ਕਰੇਗਾ। ਅਤੇ ਉਹ ਤੁਹਾਡੇ ਨਾਲ ਪ੍ਰੇਮ ਕਰੇਗਾ, ਤੁਹਾਡਾ ਵਾਧਾ ਕਰੇਗਾ, ਤੁਹਾਡੀ ਕੁੱਖ ਦੇ ਫਲ, ਤੁਹਾਡੀ ਜ਼ਮੀਨ, ਤੁਹਾਡੇ ਅੰਨ, ਤੁਹਾਡੇ ਤੇਲ ਨੂੰ, ਤੁਹਾਡੇ ਡੰਗਰ ਪਸ਼ੂ, ਜੋ ਜ਼ਮੀਨ ਪਰਮੇਸ਼ਰ ਨੇ ਦੇਣ ਦੀ ਸਹੁੰ ਖਾਧੀ ਸੀ, ਉਸ ਵਿੱਚ ਬਰਕਤ ਦੇਵੇਗਾ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨਦੇ ਹਾਂ, ਸੁਣਦੇ ਹਾਂ, ਪਰਮੇਸ਼ਵਰ ਦੇ ਦਿੱਤੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਪਰਮੇਸ਼ਵਰ ਦੀ ਆਗਿਆਕਾਰੀ ਕਰਦੇ ਹਾਂ, ਤਾਂ ਪਰਮੇਸ਼ਵਰ ਵੀ ਸਾਨੂੰ ਪਿਆਰ ਕਰਦੇ ਆ। ਜਦੋਂ ਵਿਵਸਥਾ ਸਾਰ 28 ਦਾ 14 ਵਿੱਚ ਪੜ੍ਹਦੇ ਹਾਂ, ਕੁਝ ਕੀ ਲਿਖਿਆ? ਅਤੇ ਤੁਸੀਂ ਇਹਨਾਂ ਗੱਲਾਂ ਤੋਂ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਹਾਂ, ਸੱਜੇ ਜਾਂ ਖੱਬੇ ਨਾ ਮੁੜੋ ਕਿ ਤੁਸੀਂ ਦੂਜੇ ਦੇਵਤਿਆਂ ਦੇ ਪਿੱਛੇ ਜਾ ਕੇ ਉਹਨਾਂ ਦੀ ਪੂਜਾ ਕਰੋ। ਹਾਲੇਲੂਇਆ। ਪਰਮੇਸ਼ਵਰ ਦੇ ਦਿੱਤੇ ਹੁਕਮ ਦੀ ਪਾਲਣਾ ਕਰੋ, ਕਿਤੇ ਸੱਜੇ ਖੱਬੇ ਨਾ ਮੁੜੋ, ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ ਨਾ ਕਰੋ, ਪਰਮੇਸ਼ਵਰ ਦੇ ਹੁਕਮ ਨੂੰ, ਪਰਮੇਸ਼ਵਰ ਦੀ ਆਗਿਆ ਨੂੰ ਤੁੱਛ ਨਾ ਜਾਣੋ, ਉਹਨੂੰ ਐਵੇਂ ਨਾ ਜਾਣੋ ਉਹਦੀ ਆਗਿਆ ਨੂੰ, ਕਿਤੇ ਇੱਧਰ ਉੱਧਰ ਨਾ ਭਟਕੋ, ਪਰਮੇਸ਼ਵਰ ਦੀ ਆਗਿਆਕਾਰੀ ਕਰੋ, ਤਾਂ ਪਰਮੇਸ਼ਵਰ ਤੁਹਾਨੂੰ ਸਾਰਿਆਂ ਲੋਕਾਂ ਨਾਲੋਂ ਮੁਬਾਰਕ ਕਰੇਗਾ, ਫਲਵੰਤ ਕਰੇਗਾ ਤੁਹਾਨੂੰ। ਅਤੇ ਨਾ ਕੋਈ ਔਰਤ ਅਤੇ ਨਾ ਕੋਈ ਪੁਰਖ ਬੇਔਲਾਦ ਰੱਖੇਗਾ, ਨਾ ਹੀ ਤੁਹਾਡੇ ਡੰਗਰਾਂ ਵਿੱਚੋਂ ਕੋਈ। ਹਾਲੇਲੂਇਆ। ਪਰਮੇਸ਼ਰ ਬਹੁਤਾਇਤ ਨਾਲ ਤੁਹਾਨੂੰ ਫਲਵੰਤ ਕਰੇਗਾ ਜੇਕਰ ਤੁਸੀਂ ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹੋ, ਉਹਨਾਂ ਨੂੰ ਮੰਨਦੇ ਹੋ। ਤੁਸੀਂ ਸਾਰਿਆਂ ਲੋਕਾਂ ਨਾਲੋਂ ਮੁਬਾਰਕ ਹੋਵੋਗੇ। ਤੁਹਾਡੇ ਵਿੱਚੋਂ ਨਾ ਕੋਈ ਔਰਤ ਨਾ ਮਰਦ ਬੇਔਲਾਦ ਰਹੇਗਾ, ਨਾ ਹੀ ਤੁਹਾਡੇ ਡੰਗਰਾਂ ਵਿੱਚੋਂ। ਹਾਲੇਲੂਇਆ। ਦੇਖੋ ਪਰਮੇਸ਼ਰ ਸਾਡੇ ਨਾਲ ਕੀ ਵਾਅਦਾ ਕਰਦੇ ਇਹ 'ਚ, ਕੋਈ ਬੇਔਲਾਦ ਨਹੀਂ ਰਹੇਗਾ। ਇੱਥੋਂ ਤੱਕ ਕਿ ਪਰਮੇਸ਼ਰ ਸਾਡੇ ਡੰਗਰਾਂ ਨੂੰ ਵੀ ਆਸ਼ੀਸ਼ ਦੇਣ ਦੀ ਗੱਲ ਕਰਦੇ ਆ। ਪਰਮੇਸ਼ਰ ਤਾਂ ਸਾਡੇ ਡੰਗਰਾਂ ਨੂੰ ਵੀ ਆਸ਼ੀਸ਼ ਦੇ ਰਹੇ ਆ।
ਫਿਰ ਪਰਮੇਸ਼ਰ ਯਹੋਵਾ ਆਪਣੇ ਬੱਚਿਆਂ ਨੂੰ ਅਸ਼ੀਸ਼ ਬਰਕਤ ਕਿਉਂ ਨਾ ਦੇਵੇਗਾ? ਪਰਮੇਸ਼ਰ ਆਪਣੇ ਬੱਚਿਆਂ ਦਾ ਵਾਧਾ ਕਿਉਂ ਨਾ ਕਰੇਗਾ? ਯਹੋਵਾ ਸਾਡੇ ਅੰਨ ਜਲ ਤੇ ਅਸ਼ੀਸ਼ ਕਿਉਂ ਨਾ ਦੇਵੇਗਾ? ਯਹੋਵਾ ਪਰਮੇਸ਼ਰ ਸਾਡੇ ਕੰਮਾਂ ਉੱਤੇ ਅਸ਼ੀਸ਼ ਬਰਕਤ ਕਿਉਂ ਨਾ ਦੇਵੇਗਾ? ਫਿਰ ਪਰਮੇਸ਼ਰ ਨੇ ਤਾਂ ਸਾਡੇ ਪੁਰਖਿਆਂ ਨਾਲ ਸਹੁੰ ਖਾਧੀ ਸੀ, ਸਾਡੇ ਪੁਰਖਿਆਂ ਦੇ ਨਾਲ ਨੇਮ ਬੰਨ੍ਹਿਆ ਸੀ ਕਿ ਮੈਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਲਵੰਤ ਕਰਾਂਗਾ। ਪਰ ਆਪਾਂ ਫਲਵੰਤ ਕਿਵੇਂ ਹੋਵਾਂਗੇ? ਜਦੋਂ ਆਪਾਂ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਉਹਦੀਆਂ ਵਿਧੀਆਂ ਕਾਨੂੰਨਾਂ ਨੂੰ ਮੰਨਾਂਗੇ, ਪਰਮੇਸ਼ਰ ਦੀ ਆਗਿਆਕਾਰੀ ਕਰਾਂਗੇ, ਫਿਰ ਪਰਮੇਸ਼ਰ ਵੀ ਸਾਡੇ ਪੁਰਖਿਆਂ ਨਾਲ ਖਾਧੀ ਸਹੁੰ ਨੂੰ ਪੂਰਾ ਕਰੇਗਾ, ਸਾਨੂੰ ਫਲਵੰਤ ਕਰੇਗਾ। ਪਰਮੇਸ਼ਰ ਵਾਅਦਾ ਕਰਦੇ ਇਸ ਵਚਨ ਦੇ ਵਿੱਚ ਸਾਡੇ ਨਾਲ। ਪਰਮੇਸ਼ਰ ਆਪਣੇ ਵਾਅਦੇ ਦਾ ਪੱਕਾ ਹੈ। ਯਹੋਵਾ ਆਪਣੇ ਵਾਅਦੇ ਤੋਂ ਕਦੀ ਨਹੀਂ ਮੁੱਕਰਦਾ। ਪਰਮੇਸ਼ਰ ਤਾਂ ਸਾਨੂੰ ਸਾਰੀਆਂ ਬਰਕਤਾਂ ਦੇਣ ਲਈ ਤਿਆਰ ਹੈ। ਅਸੀਂ ਕਿਸ ਤਰ੍ਹਾਂ ਪਰਮੇਸ਼ਰ ਦੀਆਂ ਅਸ਼ੀਸ਼ਾਂ ਬਰਕਤਾਂ ਲੈ ਸਕਦੇ ਹਾਂ, ਉਹ ਸਾਡੇ ਤੇ ਹੈ। ਸਾਨੂੰ ਪਰਮੇਸ਼ਰ ਦੇ ਹੁਕਮ ਤੇ ਚੱਲਣਾ ਪੈਣਾ ਹੈ, ਸਾਨੂੰ ਪਰਮੇਸ਼ਰ ਦੇ ਕਾਨੂੰਨ ਨੂੰ ਮੰਨਣਾ ਪੈਣਾ ਹੈ, ਸਾਨੂੰ ਪਰਮੇਸ਼ਰ ਦੀਆਂ ਦਿੱਤੀਆਂ ਵਿਧੀਆਂ ਨੂੰ ਮੰਨਣਾ ਪੈਣਾ ਹੈ। ਪਰਮੇਸ਼ਰ ਦੀ ਆਗਿਆਕਾਰੀ ਵਿੱਚ ਰਹਿ ਕੇ ਅਸੀਂ ਸਭ ਕੁਝ ਪਾ ਸਕਦੇ ਹਾਂ, ਪਰਮੇਸ਼ਰ ਤੋਂ ਹਾਸਲ ਕਰ ਸਕਦੇ ਹਾਂ ਉਸ ਤੋਂ। ਜਦੋਂ ਅਸੀਂ ਪ੍ਰਭੂ ਦੀ ਆਗਿਆਕਾਰੀ ਕਰਦੇ ਹਾਂ ਤਾਂ ਪਰਮੇਸ਼ਰ ਵੀ ਸਾਨੂੰ ਪਿਆਰ ਕਰਦੇ ਆ। ਪਰਮੇਸ਼ਰ ਆਪਣੇ ਵਾਅਦੇ ਦੇ ਪੱਕੇ ਆ। ਫਿਰ ਉਹ ਆਪਣੇ ਵਾਅਦੇ ਦੇ ਅਨੁਸਾਰ ਸਾਨੂੰ ਹਰ ਕੋਈ ਆਸ਼ੀਸ਼ ਬਰਕਤ ਦੇਣਗੇ ਜਿਸ ਦੀ ਸਾਨੂੰ ਜ਼ਰੂਰਤ ਆ। ਸਾਨੂੰ ਮੰਗਣ ਦੀ ਵੀ ਨਹੀਂ ਲੋੜ, ਨਾ ਫਿਰ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਆ, ਨਾ ਹੀ ਸਾਡੇ ਵਿੱਚ ਕੋਈ ਬਿਮਾਰੀ ਰਹਿਣ ਦੇਣੀ ਹੈ ਪਰਮੇਸ਼ਰ, ਨਾ ਹੀ ਕੋਈ ਰੋਗ ਰਹਿਣ ਦੇਣਾ। ਮੈਂ ਲੋੜ ਆ ਉਹਦੇ ਵਿਧੀਆਂ ਹੁਕਮਾਂ ਨੂੰ ਮੰਨਣ ਦੀ, ਉਹਦੀ ਆਗਿਆਕਾਰੀ ਵਿੱਚ ਰਹਿਣ ਦੀ, ਤਾਂ ਇਹ ਸਾਰੀਆਂ ਆਸ਼ੀਸ਼ਾਂ ਬਰਕਤਾਂ ਪਾ ਸਕਦੇ ਹਾਂ। ਪਰਮੇਸ਼ਰ ਆਪਦੇ ਵਾਅਦੇ ਦੇ ਅਨੁਸਾਰ ਸਭ ਕੁਝ ਦੇਣ ਲਈ ਤਿਆਰ ਹੈ, ਪਰ ਸਾਨੂੰ ਵੀ ਪਰਮੇਸ਼ਰ ਦੇ ਹੁਕਮਾਂ ਤੇ ਚੱਲਣਾ ਪੈਣਾ ਵਾ। ਹਾਲੇਲੂਇਆ। ਜਦੋਂ ਇਸੇ ਤਰ੍ਹਾਂ ਆਪਾਂ ਯਸ਼ਾਇਆ ਪੜ੍ਹਦੇ ਹਾਂ, ਉਸ 'ਚ ਕੀ ਲਿਖਿਆ? ਨਾ ਡਰ, ਕਿਉਂ ਜੋ ਮੈਂ ਤੇਰੇ ਅੰਗ ਸੰਗ ਹਾਂ, ਨਾ ਘਬਰਾ, ਕਿਉਂ ਜੋ ਮੈਂ ਤੇਰਾ ਪਰਮੇਸ਼ਵਰ ਹਾਂ। ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਮੈਂ ਤੇਰੀ ਸਹਾਇਤਾ ਕਰਾਂਗਾ, ਹਾਂ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਸੰਭਾਲਾਂਗਾ। ਹਾਲੇਲੂਇਆ। ਪਰਮੇਸ਼ਰ ਤਾਂ ਸਾਨੂੰ ਇੱਥੇ ਤਸੱਲੀ ਵੀ ਦੇ ਰਹੇ ਅੱਗੇ ਕਿ ਤੂੰ ਘਬਰਾ ਨਾ ਕਿਸੇ ਗੱਲੋਂ, ਨਾ ਕਿਸੇ ਗੱਲੋਂ ਡਰ, ਮੈਂ ਤੇਰੇ ਨਾਲ ਹਾਂ, ਮੈਂ ਤੈਨੂੰ ਆਪਣੇ ਸੱਜੇ ਹੱਥ ਨਾਲ ਸੰਭਾਲਾਂਗਾ। ਜਦੋਂ ਸਮਰੱਥ ਪਰਮੇਸ਼ਰ ਸਾਨੂੰ ਤਸੱਲੀ ਦੇ ਰਹੇ ਆ ਤਾਂ ਸਾਨੂੰ ਵੀ ਲੋੜ ਆ ਉਹਦੇ ਵਚਨ ਤੇ ਭਰੋਸਾ ਕਰਨ ਦੀ, ਵਿਸ਼ਵਾਸ ਕਰਨ ਦੀ। ਦੇਖੋ ਕਿੰਨਾ ਵਧੀਆ ਲਿਖਿਆ ਹੋਇਆ ਵਚਨ ਵਿੱਚ, ਨਾ ਡਰ, ਨਾ ਘਬਰਾ, ਨਾ ਇੱਧਰ ਉੱਧਰ ਦੇਖ, ਮੈਂ ਤੇਰੇ ਅੰਗ ਸੰਗ ਹਾਂ, ਮੈਂ ਤੇਰਾ ਪਰਮੇਸ਼ਰ ਹਾਂ, ਮੈਂ ਤੈਨੂੰ ਆਪਣੇ ਸੱਜੇ ਹੱਥ ਨਾਲ ਸੰਭਾਲਾਂਗਾ। ਪਰਮੇਸ਼ਰ ਤਾਂ ਸਭ ਕੁਝ ਕਰਨ ਲਈ ਤਿਆਰ ਹੈ ਸਾਡੇ ਲਈ। ਪਰਮੇਸ਼ਰ ਸਭ ਕੁਝ ਸਾਡੇ ਲਈ ਪੂਰਾ ਕਰਨ ਲਈ ਤਿਆਰ ਬੈਠੇ ਆ, ਪਰ ਕਮੀ ਸਾਡੇ ਵਿੱਚ ਆ, ਘਾਟ ਸਾਡੇ ਵਿੱਚ ਹੈ। ਅਸੀਂ ਪਰਮੇਸ਼ਰ ਦੇ ਹੁਕਮ ਨੂੰ ਨਹੀਂ ਮੰਨਦੇ, ਅਸੀਂ ਪਰਮੇਸ਼ਰ ਦੇ ਕਾਨੂੰਨ ਨਹੀਂ ਮੰਨਦੇ, ਅਸੀਂ ਪਰਮੇਸ਼ਰ ਦੀਆਂ ਵਿਧੀਆਂ ਨਹੀਂ ਮੰਨਦੇ, ਅਸੀਂ ਪਰਮੇਸ਼ਰ ਦੇ ਹੁਕਮ ਅਦੂਲੀ ਕਰਦੇ ਹਾਂ, ਅਸੀਂ ਪਰਮੇਸ਼ਰ ਦੀ ਆਗਿਆਕਾਰੀ ਨਹੀਂ ਕਰਦੇ, ਅਸੀਂ ਪਰਮੇਸ਼ਰ ਦੇ ਕਹੇ ਦੀ ਪਾਲਣਾ ਨਹੀਂ ਕਰਦੇ। ਕਮੀਆਂ ਸਾਡੇ ਵਿੱਚ ਨੇ, ਸਾਨੂੰ ਇਹਨਾਂ ਕਮੀਆਂ ਨੂੰ ਦੂਰ ਕਰਨਾ ਪੈਣਾ ਆਪਣੇ ਵਿੱਚੋਂ। ਜਦੋਂ ਅਸੀਂ ਪਰਮੇਸ਼ਰ ਦੇ ਹੁਕਮ ਦੀ ਪਾਲਣਾ ਕਰਾਂਗੇ, ਪਰਮੇਸ਼ਰ ਦੀ ਆਗਿਆਕਾਰੀ ਕਰਾਂਗੇ, ਤਾਂ ਪਰਮੇਸ਼ਰ ਵੀ ਸਾਡੇ ਪੁਰਖਿਆਂ ਨਾਲ ਕੀਤੇ ਵਾਅਦੇ ਆ ਜੋ ਪੂਰੇ ਕਰੇਗਾ। ਫਿਰ ਸਾਡੇ ਘਰ ਪਰਿਵਾਰਾਂ ਵਿੱਚ ਨਾ ਕੋਈ ਕਮੀ ਰਹਿਣੀ ਆ, ਸਾਡੀ ਜ਼ਿੰਦਗੀ ਵਿੱਚ ਨਾ ਕੋਈ ਕਮੀ ਰਹਿਣੀ ਆ, ਸਿਰਫ ਸਾਡੀ ਜ਼ਿੰਦਗੀ ਦੇ ਵਿੱਚ ਅਸ਼ੀਸ਼ ਬਰਕਤ ਦੀ ਭਰਪੂਰੀ ਹੋਵੇਗੀ। ਅਸੀਂ ਫਲਵੰਤ ਹੁੰਦੇ ਜਾਵਾਂਗੇ ਪਰਮੇਸ਼ਰ ਦੇ ਨਾਮ ਦੇ ਵਿੱਚ।
ਨਾ ਸਾਡੇ ਵਿੱਚ ਕੋਈ ਰੋਗ, ਨਾ ਕੋਈ ਬਿਮਾਰੀ ਰਹਿਣ ਦੇਣੀ ਪਰਮੇਸ਼ਰ ਨੇ। ਇਹ ਸਭ ਰੋਗ ਬਿਮਾਰੀਆਂ ਦੂਰ ਰਹਿਣਗੀਆਂ ਸਾਡੇ ਘਰ ਪਰਿਵਾਰਾਂ ਤੋਂ, ਸਾਡੇ ਘਰਾਣਿਆਂ ਤੋਂ, ਸਾਡੀ ਜ਼ਿੰਦਗੀ ਚੋਂ। ਸਿਰਫ ਆਸ਼ੀਸ਼ ਬਰਕਤ ਹੋਵੇਗੀ ਸਾਡੀ ਜ਼ਿੰਦਗੀ ਦੇ ਵਿੱਚ, ਜਿੱਦਾਂ ਪਰਮੇਸ਼ਰ ਨੇ ਸਾਡੇ ਪੁਰਖਿਆਂ ਦੇ ਨਾਲ ਵਾਅਦਾ ਕੀਤਾ ਹੈ। ਹਾਲੇਲੂਇਆ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਅਸੀਂ ਪ੍ਰਾਰਥਨਾ ਕਰਾਂਗੇ ਇਸ ਵਚਨ ਦੇ ਲਈ। ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ। ਮੇਰੇ ਪਿਆਰੇ ਪਿਤਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਮੇਰੇ ਮਹਾਨ ਪਿਤਾ, ਇਸ ਵਚਨ ਦੇ ਜ਼ਰੀਏ ਸਭ ਨੂੰ ਆਸ਼ੀਸ਼ ਬਰਕਤ ਦੇਣੀ। ਮੇਰੇ ਖੁਦਾਵੰਦ, ਮੇਰੇ ਪਿਤਾ, ਅਸੀਂ ਵੀ ਤੇਰੇ ਹੁਕਮ ਦੇ ਅਨੁਸਾਰ ਚੱਲਣ ਵਾਲੇ ਬਣੀਏ, ਅਸੀਂ ਵੀ ਤੇਰੇ ਹੁਕਮ ਨੂੰ ਮੰਨੀਏ ਮੇਰੇ ਪਿਤਾ, ਅਸੀਂ ਤੇਰੀ ਵਿਧੀਆਂ ਨੂੰ ਮੰਨਣ ਵਾਲੇ ਬਣੀਏ ਮੇਰੇ ਪਿਤਾ, ਅਸੀਂ ਵੀ ਤੇਰੀ ਆਗਿਆਕਾਰੀ ਕਰਨ ਵਾਲੇ ਬੱਚੇ ਬਣ ਜਾਈਏ ਮੇਰੇ ਪਿਤਾ, ਤਾਂ ਜੋ ਤੂੰ ਸਾਡੇ ਪੁਰਖਿਆਂ ਨਾਲ ਜੋ ਵਾਅਦਾ ਕੀਤਾ ਹੈ, ਸਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋ ਸਕੇ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ, ਤੇਰੇ ਵਾਅਦੇ ਦੇ ਅਨੁਸਾਰ ਅਸੀਂ ਵੀ ਆਸ਼ੀਸ਼ ਬਰਕਤ ਪਾ ਸਕੀਏ। ਖੁਦਾਵੰਦ, ਤੂੰ ਰਹਿਮ ਕਰ ਮੇਰੇ ਪਿਤਾ, ਦਇਆ ਕਰ ਆਪਣੇ ਬੱਚਿਆਂ ਤੇ। ਮਹਾਨ ਪਰਮੇਸ਼ਵਰ, ਘਰ ਪਰਿਵਾਰਾਂ ਵਿੱਚ ਤੇਰੀ ਆਸ਼ੀਸ਼ ਬਰਕਤ ਬਣੀ ਰਹੇ ਮੇਰੇ ਖੁਦਾਵੰਦਾ, ਤੂੰ ਰਹਿਮ ਕਰ ਮੇਰੇ ਮਹਾਨ ਪ੍ਰਭੂ ਜੀ। ਜੇ ਕੋਈ ਭਾਈ ਭੈਣ ਦੁਖੀ, ਬਿਮਾਰ ਹੈ, ਲਾਚਾਰ ਹੈ ਮੇਰੇ ਖੁਦਾਵੰਦਾ, ਅੱਜ ਉਹਦੀ ਜ਼ਿੰਦਗੀ 'ਚ ਤੇਰੇ ਨਾਮ ਦੇ ਨਾਲ ਸ਼ਿਫਾ ਆਵੇ ਮੇਰੇ ਪਿਤਾ, ਲਾਚਾਰੀਆਂ ਬਿਮਾਰੀਆਂ ਦੂਰ ਹੋ ਜਾਣ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਜਿਨ੍ਹਾਂ ਭੈਣਾਂ ਦੇ ਕੋਲ ਅੱਜ ਬੱਚੇ ਨਹੀਂ ਮੇਰੇ ਖੁਦਾਵੰਦਾ, ਆਪਣੇ ਵਾਅਦੇ ਦੇ ਅਨੁਸਾਰ ਮੇਰੇ ਮਹਾਨ ਪਰਮੇਸ਼ਰ ਉਹਨਾਂ ਦੇ ਜ਼ਿੰਦਗੀਆਂ 'ਚ ਕੰਮ ਕਰ ਮੇਰੇ ਪਿਤਾ। ਕੋਈ ਵੀ ਭੈਣ ਭਾਈ ਜਿਹਦੇ ਕੋਲ ਔਲਾਦ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖੁਦਾਵੰਦ ਉਹਨਾਂ ਨੂੰ ਬੱਚੇ ਦੇ ਨਾਲ ਬਲੈਸ ਕਰ ਮੇਰੇ ਮਹਾਨ ਪਰਮੇਸ਼ਰ, ਦਇਆ ਕਰ ਮੇਰੇ ਖੁਦਾਵੰਦ, ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਮਹਾਨ ਪਰਮੇਸ਼ਰ, ਜਿਸ ਭਾਈ ਭੈਣ ਕੋਲ ਕੋਈ ਕਾਰੋਬਾਰ ਨਹੀਂ ਹੈ ਮੇਰੇ ਪਿਤਾ, ਉਹਦੀ ਮਦਦ ਸਹਾਇਤਾ ਕਰਨੀ ਮੇਰੇ ਖੁਦਾਵੰਦ, ਉਹਨੂੰ ਕਾਰੋਬਾਰ ਦੇ ਮੇਰੇ ਪਿਤਾ। ਮਹਾਨ ਪਰਮੇਸ਼ਰ, ਜੇ ਕੋਈ ਬੇਰੁਜ਼ਗਾਰ, ਉਹਦੀ ਜ਼ਿੰਦਗੀ ਚੋਂ ਬੇਰੁਜ਼ਗਾਰੀ ਜਾਂਦੀ ਰਹੇ ਮੇਰੇ ਮਹਾਨ ਪਰਮੇਸ਼ਰ, ਤੂੰ ਦਇਆ ਕਰ ਮੇਰੇ ਖੁਦਾਵੰਦਾ, ਉਹਨੂੰ ਰੋਜ਼ਗਾਰ ਮੁਹੱਈਆ ਕਰਾ ਮੇਰੇ ਮਹਾਨ ਪ੍ਰਭੂ ਜੀ, ਤੂੰ ਦਇਆ ਕਰ ਮੇਰੇ ਪਿਤਾ, ਦਇਆ ਕਰ ਮੇਰੇ ਖੁਦਾਵੰਦਾ। ਐ ਮਹਾਨ ਪਰਮੇਸ਼ਰ, ਅੱਜ ਤੋਂ ਪੰਜਾਬ ਸੂਬੇ ਤੇ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਮੇਰੇ ਖੁਦਾਵੰਦਾ, ਕਿੰਨੇ ਘਰ ਬਰਬਾਦ ਹੋ ਗਏ ਨੇ ਪਾਣੀ ਦੀ ਮਾਰ ਦੇ ਨਾਲ ਮੇਰੇ ਮਹਾਨ ਪਰਮੇਸ਼ਰ, ਉਹਨਾਂ ਨੂੰ ਵੀ ਆਸ਼ੀਸ਼ ਬਰਕਤ ਦੇ ਮੇਰੇ ਖੁਦਾਵੰਦਾ, ਉਹਨਾਂ ਨੂੰ ਦੁੱਗਣੀ ਆਸ਼ੀਸ਼ ਬਰਕਤ ਨਾਲ ਭਰਪੂਰ ਕਰੀ ਮੇਰੇ ਖੁਦਾ ਬਾਪ। ਮਹਾਨ ਪਿਤਾ, ਜਿਸ ਤਰ੍ਹਾਂ ਤੂੰ ਅਯੂਬ ਨੂੰ ਦੁੱਗਣੀ ਆਸ਼ੀਸ਼ ਬਰਕਤ ਦੇ ਕੇ ਮੇਰੇ ਪਿਤਾ ਬਲੈਸ ਕੀਤਾ, ਉਸੇ ਤਰ੍ਹਾਂ ਇਹਨਾਂ ਘਰ ਪਰਿਵਾਰਾਂ ਨੂੰ ਵੀ ਮੇਰੇ ਪਿਤਾ, ਚਾਹੇ ਉਹ ਤੈਨੂੰ ਨਹੀਂ ਵੀ ਜਾਣਦੇ, ਉਹਨਾਂ ਨੂੰ ਬਲੈਸ ਕਰੀ ਮੇਰੇ ਪਿਤਾ। ਖੁਦਾਵੰਦਾ, ਜਿਹਦਾ ਕਿਸੇ ਦਾ ਵੀ ਨੁਕਸਾਨ ਹੋਇਆ ਮੇਰੇ ਪਿਤਾ, ਤੇਰੇ ਸਾਮਰਥੀ ਨਾਮ ਦੇ ਵਿੱਚੋਂ ਮੇਰੇ ਖੁਦਾਵੰਦਾ, ਤੇਰੇ ਸਵਰਗੀ ਭੰਡਾਰ ਦੇ ਵਿੱਚੋਂ ਉਹ ਸਾਰੀਆਂ ਕਮੀਆਂ ਘਾਟੀਆਂ ਉਹਨਾਂ ਦੀਆਂ ਪੂਰੀਆਂ ਹੋ ਜਾਣ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਵਰ, ਤੂੰ ਦਇਆ ਕਰਨੀ ਮੇਰੇ ਪਿਤਾ, ਤੂੰ ਦਇਆ ਕਰਨੀ ਮੇਰੇ ਖੁਦਾਵੰਦ। ਮਹਾਨ ਪ੍ਰਭੂ ਜੀ, ਤੂੰ ਰਹਿਮ ਕਰ ਮੇਰੇ ਪਿਤਾ। ਐ ਮੇਰੇ ਪਿਤਾ, ਤੂੰ ਤਰਸ ਕਰਨਾ ਆਪਣੇ ਬੱਚਿਆਂ ਤੇ ਮੇਰੇ ਖੁਦਾ ਬਾਪ, ਰਹਿਮ ਕਰ। ਪ੍ਰਾਰਥਨਾ ਪ੍ਰਭੂ ਯਿਸੂ ਨਾਸਰੀ ਦੇ ਮਿੱਠੇ ਤੇ ਪਿਆਰੇ ਨਾਮ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ।